ਜਦੋਂ ਅਸੀਂ ਰਾਤ ਦਰਵਾਜ਼ਾ ਖੋਲ੍ਹਿਆ ਤਾਂ ਅਚਨਚੇਤ ਲਾਈਟ ਜਿਹੜੀ ਆ, ਆਟੋਮੈਟਿਕ ਲਾਈਟ ਦੇ ਤੁਹਾਨੂੰ ਫਾਇਦੇ ਦੱਸ ਦਈਏ ਕਿ ਲਾਈਟ ਅਚਨਚੇਤ ਜਦੋਂ ਜਗੀ ਆ ਤਾਂ ਸਾਹਮਣੇ ਧਿਆਨ ਪੈਂਦਾ ਤਾਂ ਇਸ ਜਗ੍ਹਾ ਦੇ ਉੱਤੇ ਪਿੱਛੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਹੋ ਕੇ ਪਿੱਛੇ ਹੋ ਕੇ ਤਸਵੀਰ ਵਿਖਾਈ ਜਾਵੇ ਔਰ ਬਿਲਕੁਲ ਪਿੱਛੇ ਜਾਇਆ ਜਾਵੇ। ਔਰ ਇਸ ਜਗ੍ਹਾ ਦੇ ਉੱਤੇ ਐਦਾਂ ਲਾਈਟ ਜਦੋਂ ਇੱਕਦਮ ਜਗਦੀ ਹੈ ਤਾਂ ਇੱਥੇ ਸੱਪ ਐਦਾਂ ਚੱਲਦਾ ਹੈ। ਬਹੁਤ ਵੱਡਾ ਸੱਪ ਸੀਗਾ ਔਰ ਇੱਥੇ ਚੱਲਦਾ। ਰਾਤ ਦਾ ਸਮਾਂ ਕੋਈ ਸਾਢੇ ਗਿਆਰਾਂ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਪਿੱਛੇ ਹੋ ਕੇ। ਫਿਰ ਮੈਂ ਥੋੜਾ ਅੱਗੇ ਵਧਿਆ ਤੇ ਉਹ ਸੱਪ ਥੋੜਾ ਇਸ ਤਰਫ ਚਲਿਆ ਗਿਆ। ਜਦੋਂ ਇਸ ਤਰਫ ਗਿਆ ਤਾਂ ਫਿਰ ਇਹ ਵਾਲੀ ਲਾਈਟ ਜਿਹੜੀ ਹੈ ਵੀ ਆਟੋਮੈਟਿਕ ਹੈ ਜਗ ਗਈ ਹੈ। ਔਰ ਸੱਪ ਨੇ ਕੀ ਕਰਿਆ ਕਿ ਇਹਦੇ ਅੰਦਰ ਇਹਦੇ ਅੰਦਰ ਜਾ ਕੇ ਆ ਜੋ ਫੁੱਲ ਲੱਗਾ ਹੋਇਆ ਗਮਲਾ, ਇਸ ਦੇ ਅੰਦਰ ਜਾ ਕੇ ਵੜ ਗਿਆ। ਤੇ ਉਹਦੇ ਵਿੱਚ ਅਸੀਂ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਜੇਕਰ ਇਹ ਆਟੋਮੈਟਿਕ ਲਾਈਟਾਂ ਨਾ ਹੋਣ ਤਾਂ ਅਚਨਚੇਤ ਹਰ ਕੋਈ ਬੰਦਾ ਰਾਤ ਸਾਢੇ ਦਸ ਗਿਆਰਾਂ ਵਜੇ ਆਪਣੇ ਘਰ ਤੋਂ ਬਾਹਰ ਨਿਕਲਦਾ, ਆਪਣੇ ਰੂਮ ਤੋਂ ਬਾਹਰ ਨਿਕਲਦਾ, ਤਾਂ ਫਿਰ ਕੀ ਹੋ ਸਕਦਾ ਹੈ ਕਿ ਸੱਪ ਨੇ ਕਰਕੇ ਹਾਦਸਾ ਵਾਪਰ ਸਕਦਾ ਸੀ, ਸੱਪ ਦੇ ਉੱਤੇ ਪੈਰ ਆ ਸਕਦਾ ਸੀ ਔਰ ਡੰਗ ਜਿਹੜਾ ਉਹ ਮਾਰ ਸਕਦਾ ਸੀ। ਜਿਸ ਕਰਕੇ ਅਸੀਂ ਦੱਸ ਦਈਏ ਕਿ ਲਾਈਟਾਂ ਬਾਰੇ ਜਾਣਕਾਰੀ ਮੈਂ ਇੱਕ ਵਾਰ ਫਿਰ ਦੱਸ ਦਿਆਂ ਕਿ ਇੱਥੇ ਜਦੋਂ ਸੱਪ ਸੀਗਾ, ਆਖਰ ਆਹ ਲਾਈਟ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਦਿਖਾਇਆ ਜਾਵੇ ਵੀ ਇੱਧਰ ਜੋ ਲਾਈਟ ਲੱਗੀ ਹੈ, ਜਦੋਂ ਅਸੀਂ ਇਸ ਜਗ੍ਹਾ ਤੋਂ ਐਂਟਰ ਹੁੰਦੇ ਹਾਂ ਤਾਂ ਇਹ ਲਾਈਟ ਜਗ ਜਾਂਦੀ ਹੈ। ਥੋੜਾ ਅੱਗੇ ਆ ਕੇ ਇਹ ਤਸਵੀਰ ਦੱਸਦੀ ਹੈ ਤੁਹਾਨੂੰ ਕਿ ਜਦੋਂ ਅਸੀਂ ਆਪਣੇ ਰੂਮ ਚੋਂ ਨਿਕਲਦੇ ਹਾਂ ਤਾਂ ਬਿਲਕੁਲ ਇੱਥੇ ਪੈਰ ਰੱਖਣ ਕਾਰਨ, ਉਹਦੇ ਸਾਹਮਣੇ ਆਉਣ ਕਾਰਨ ਸੈਂਸਰ ਜਿਹੜਾ ਉਹ ਜਗ ਜਾਂਦਾ ਹੈ, ਜਿਹਦੇ ਨਾਲ ਕਿ ਪੂਰੇ ਵਿਹੜੇ ਦੇ ਵਿੱਚ ਰੋਸ਼ਨੀ ਹੋ ਜਾਂਦੀ ਆ। ਔਰ ਜਿਸ ਕਰਕੇ ਰਾਤ ਦਾ ਸਮਾਂ ਸਾਢੇ ਗਿਆਰਾਂ ਦਾ ਲਗਭਗ ਦਾ ਸਮਾਂ ਸੀਗਾ ਔਰ ਅਚਨਚੇਤ ਜਦੋਂ ਲਾਈਟ ਜਗੀ ਆ ਤਾਂ ਮੇਰਾ ਧਿਆਨ ਬਿਲਕੁਲ ਸਾਹਮਣੇ ਪਿਆ ਕਿ ਇਹ ਕੀ ਹੈ। ਤੇ ਉਸ ਵੇਲੇ ਮੈਂ ਤੱਕਿਆ ਕਿ ਇਹ ਸੱਪ ਹੈ। ਮੈਂ ਬਿਲਕੁਲ ਪਿੱਛੇ ਜਾ ਕੇ ਵੇਖਿਆ ਤਾਂ ਉਹ ਕਿਆਰੀ ਵਿੱਚ ਵੜ ਗਿਆ, ਉਸ ਗਮਲੇ ਦੇ ਵਿੱਚ ਚਲਿਆ ਗਿਆ। ਔਰ ਫਿਰ ਜਾਣਕਾਰੀ ਇਹੋ ਦੱਸ ਦਈਏ ਕਿ ਤੁਸੀਂ ਵੀ ਜਿੱਥੋਂ ਵੀ ਤੁਹਾਨੂੰ ਆਟੋਮੈਟਿਕ ਬਲਬ ਮਿਲਦੇ ਆ, ਇਲੈਕਟ੍ਰੋਨਿਕ ਦੀਆਂ ਵੱਡੀਆਂ ਦੁਕਾਨਾਂ ਦੇ ਉੱਤੋਂ ਜ਼ਰੂਰ ਲੈ ਕੇ ਆਓ। ਸੈਂਸਰ ਵਾਲੇ ਬਲਬ ਹੈਗੇ ਆ, ਅਲੱਗ ਸੈਂਸਰ ਨਹੀਂ, ਇਹਦੇ ਵਿੱਚ ਹੀ ਸੈਂਸਰ ਹੁੰਦਾ ਹੈ। ਔਰ ਕਈ ਵਾਰ ਤੁਹਾਡੇ ਘਰਾਂ 'ਚ ਗਮਲੇ ਪਏ ਆ ਜਾਂ ਬਹੁਤ ਸਾਰਾ ਸਮਾਨ ਪਿਆ ਹੈ, ਜੇ ਉਹ ਸੈਂਸਰ ਵਾਲੇ ਨਹੀਂ ਜਗਦੇ ਤਾਂ ਫਿਰ ਤੁਹਾਨੂੰ ਸਵਿਚ ਦੇ ਕੋਲ ਜਾਣਾ ਪਏਗਾ। ਐਨੇ ਸਮੇਂ ਨੂੰ ਤੁਹਾਡੇ ਨਾਲ ਕੋਈ ਵੀ ਹਾਦਸਾ ਹੋ ਸਕਦਾ ਹੈ। ਔਰ ਇਹਦੇ ਫਾਇਦੇ ਕੀ ਹੈ? ਇਹ ਕਦੇ ਵੀ ਤੁਹਾਡੇ ਘਰ ਦੇ ਨਜ਼ਦੀਕ, ਤੁਹਾਡੀ ਗਲੀ ਦੇ ਨਜ਼ਦੀਕ, ਤੁਹਾਡੇ ਗੇਟ ਦੇ ਨਜ਼ਦੀਕ ਜੇ ਉਹ ਲਾਈਟਾਂ ਲੱਗੀਆਂ ਹੋਣ, ਜੇ ਉਹ ਬਲਬ ਲੱਗੇ ਹੋਣ, ਤਾਂ ਤੁਹਾਡਾ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਜਾਨਵਰ ਤੁਹਾਡੇ ਘਰ ਦੇ ਕੋਲ ਆਉਂਦਾ ਤਾਂ ਉਹ ਲਾਈਟ ਜਗ ਜਾਂਦੀ ਹੈ। ਸਾਡੇ ਅਸੀਂ ਲਗਭਗ ਚਾਰ ਪੰਜ ਸਾਲ ਤੋਂ ਇਹ ਲੱਗੇ ਹੋਏ ਨੇ ਔਰ ਖਰਾਬ ਹੋਣ ਦਾ ਤੇ ਬਿਲਕੁਲ ਨਾਮੋ ਨਿਸ਼ਾਨ ਨਹੀਂ ਆ। ਚਾਰ ਸਾਲ ਤਾਂ ਆਰਾਮ ਨਾਲ ਕੱਢ ਜਾਂਦੇ ਆ ਔਰ ਲੰਬਾ ਸਮਾਂ। ਔਰ ਲੋਕਾਂ ਨੂੰ ਸੇਫਟੀ ਦੀ ਗੱਲ ਦੱਸ ਦਈਏ, ਜੇ ਇਹੀ ਚੌਂਕਾਂ ਦੇ ਵਿੱਚ ਲੱਗੇ ਹੋਣ, ਇਹੀ ਲਾਈਟਾਂ ਜਿਹੜੀਆਂ ਤੁਹਾਡੇ ਗੇਟ ਤੇ ਲੱਗੀਆਂ ਹੋਣ, ਬਾਹਰ ਵਾਲੀ ਚਾਰ ਦੀਵਾਰੀ ਕੋਲ ਲੱਗੀਆਂ ਹੋਣ, ਤਾਂ ਤੁਹਾਡਾ ਬਚਾਅ ਹੋ ਸਕਦਾ ਹੈ। ਤੁਹਾਡੇ ਘਰ ਵਿੱਚ ਕੋਈ ਵੀ ਬੰਦਾ ਦਾਖਲ ਹੁੰਦਾ, ਤੁਹਾਡੇ ਘਰ ਦੇ ਕੋਲ ਦਾਖਲ ਹੁੰਦਾ ਤਾਂ ਲਾਈਟ ਉਸੇ ਟਾਈਮ ਜਗੇਗੀ, ਚਾਹੇ ਉਹ ਕੋਈ ਜਾਨਵਰ ਕਿਉਂ ਨਾ ਘਰ ਦੇ ਕੋਲ ਗੁਜ਼ਰੇ, ਉਸੇ ਟਾਈਮ ਹੀ ਲਾਈਟ ਜਗ ਜਾਂਦੀ ਆ। ਕਈ ਵਾਰੀ ਅਸੀਂ ਰਾਤ ਦੇ ਸਮੇਂ ਵੇਖਦੇ ਹਾਂ ਕਿ ਕੋਈ ਡੋਗ ਵਗੈਰਾ ਇੱਧਰ ਉੱਧਰ ਜਾਂਦੇ ਆ ਤਾਂ ਬਿੱਲੀਆਂ ਵਗੈਰਾ ਵੀ ਜਾਂਦੀਆਂ ਨੇ, ਪਰ ਲੇਕਿਨ ਉਹ ਲਾਈਟ ਜਗ ਜਾਂਦੀ ਆ। ਇਸ ਕਰਕੇ ਅਸੀਂ ਜਾਣਕਾਰੀ ਇਹ ਦੇਣੀ ਚਾਹੁੰਦਾ ਵੀ ਰਾਤ ਇੱਕ ਹਾਦਸਾ ਜਿਹੜਾ ਹੋਣ ਲੱਗਾ ਸੀ, ਉਹਦਾ ਬਚਾਅ ਹੋ ਗਿਆ। ਲੇਕਿਨ ਆਹ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਜਿੱਥੋਂ ਹੋ ਸਕੇ ਸੈਂਸਰ ਵਾਲੀ ਲਾਈਟ ਲਿਆਓ, ਉਹ ਜ਼ਰੂਰ ਲਗਾਓ। ਨਾਲ ਤੁਹਾਡੀ ਬਿਜਲੀ ਦੀ ਬਚਤ ਹੈ ਕਿ ਜਦੋਂ ਜ਼ਰੂਰਤ ਨਹੀਂ ਉਹ ਬੰਦ ਰਹਿਣਾ ਹੈ। ਕਿਸੇ ਨੂੰ ਨਹੀਂ ਪਤਾ ਕਿ ਇੱਥੇ ਸੈਂਸਰ ਵਾਲੀ ਲਾਈਟ ਲੱਗੀ ਹੈ। ਇਸ ਕਰਕੇ ਅਸੀਂ ਜਾਣਕਾਰੀ ਦੇ ਰਹੇ ਹਾਂ ਕਿ ਰਾਤ ਸੱਪ ਦਾ ਜਿਹੜਾ ਉਹ ਹਾਦਸਾ ਵਾਪਰ ਸਕਦਾ ਸੀ, ਕੋਈ ਘਟਨਾ ਹੋ ਸਕਦੀ ਸੀ, ਲੇਕਿਨ ਜੇ ਲਾਈਟ ਨਾ ਹੁੰਦੀ ਤੇ ਹੋ ਜਾਣੀ ਸੀ। ਬਚਾਅ ਹੋ ਗਿਆ। ਔਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਜਾਣਕਾਰੀ ਹਰ ਇੱਕ ਤੱਕ ਪਹੁੰਚ ਸਕੇ। ਜੇ ਚੰਗੀ ਲੱਗੀ ਆ ਤਾਂ ਕਮੈਂਟ ਜ਼ਰੂਰ ਕਰਿਓ ਔਰ ਧੰਨਵਾਦ ਆ ਸਾਰੇ ਭਰਾਵਾਂ ਦਾ।